ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ, ਗੁਰਮੀਤ ਰਾਮ ਰਹੀਮ ਡੇਰਾ ਮੁਖੀ ਨੂੰ ਲਗਾਤਾਰ ਹੀ ਪੈਰੋਲ ਦਿੱਤੀ ਜਾ ਰਹੀ ਹੈ। ਸੋ ਡੇਰਾ ਸਰਸਾ ਮੁਖੀ ਰਾਮ ਰਹੀਮ ਨੂੰ ਇੱਕ ਵਾਰ ਫਿਰ ਤੋਂ ਪੈਰੋਲ ਦੇ ਦਿੱਤੀ ਗਈ ਹੈ। ਸੋ ਪੈਰੋਲ ਦੇਣ ਤੋਂ ਬਾਅਦ ਹੁਣ ਸਿੱਖ ਸੰਗਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਰੋਸ ਪਾਇਆ ਜਾ ਰਿਹਾ ਹੈ। ਸੋ ਇਸੇ ਲੜੀ ਦੇ ਤਹਿਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਨੇ ਡੇਰਾ ਰਾਮ ਰਹੀਮ ਦੀ ਪੈਰੋਲ ਉੱਤੇ ਕਈ ਸਵਾਲ ਚੁੱਕੇ ਨੇ। ਉਹਨਾਂ ਆਖਿਆ ਕਿ ਜੋ ਬੰਦੀ ਸਿੰਘ ਨੇ ਉਹ ਲੰਬੇ ਚਿਰ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਅਤੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ ਅਤੇ ਉਹਨਾਂ ਨੂੰ ਤਾਂ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਪੈਰੋਲ ਨਹੀਂ ਦਿੱਤੀ ਜਾ ਰਹੀ, ਲੇਕਿਨ ਡੇਰਾ ਰਾਮ ਰਹੀਮ ਨੂੰ ਪੈਰੋਲ ਦੇ ਕੇ ਜਾਣਬੁੱਝ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਪਹੁੰਚਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੀਤ ਰਾਮ ਰਹੀਮ ਡੇਰਾ ਮੁਖੀ ਝੂਠੇ ਸੌਦੇ ਦਾ, ਜਿਹਨੂੰ ਬਾਰ-ਬਾਰ ਸਮੇਂ ਦੀ ਹਕੂਮਤ ਪੈਰੋਲ ਦਿੰਦੀ ਹੈ, ਇਹਨਾਂ ਨੂੰ ਇਹ ਗੱਲਾਂ ਭੁੱਲ ਜਾਂਦੀਆਂ ਕਿ ਜਿਨ੍ਹਾਂ ਨੇ ਇਸ ਭਾਰਤ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਾਲੇ ਪਾਣੀ, ਫਾਂਸੀਆਂ ਦੇ ਰੱਸੇ ਚੁੰਮੇ, ਆਪਣੀਆਂ ਪ੍ਰੋਪਰਟੀਆਂ ਜਾਇਦਾਦਾਂ ਕੁਰਕ ਕਰਵਾਈਆਂ, ਅਤੇ ਉਹਦੇ ਬਾਵਜੂਦ ਵੀ ਉਹਨਾਂ ਦੇ ਹੱਕ ਦੇਣ ਵਾਸਤੇ ਤੇ ਇਹਨਾਂ ਦਾ ਧਿਆਨ ਨਹੀਂ ਹੈ। ਪਰ ਜਿੱਥੇ ਆ ਕੇ ਗੱਲ ਆਉਂਦੀ ਹੈ ਜਿਹੜਾ ਸਾਡੇ ਧਰਮ ਦੇ ਖਿਲਾਫ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਖਿਲਾਫ ਅਤੇ ਭੜਕਾਊ ਭਾਸ਼ਣ ਦੇਣ ਵਾਲਾ ਇਹ ਪਖੰਡੀ ਸਾਧ, ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ, ਜਦੋਂ ਕਿ ਬੰਦੀ ਸਿੱਖ ਆਪਣੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਵਿੱਚ ਵੀ ਅਜੇ ਵੀ ਜੇਲ੍ਹਾਂ ਵਿੱਚ ਬੰਦ ਨੇ। ਅਤੇ ਸਮੇਂ ਦੀ ਹਕੂਮਤ ਨੂੰ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਹੈ ਅਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਇੱਕ ਮੁੱਠ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਆਪਣੇ ਹੱਕ, ਆਪਣਾ ਘਰ ਵੀ ਲੈ ਸਕੀਏ। ਅਤੇ ਸਮੇਂ ਦੀਆਂ ਹਕੂਮਤਾਂ ਨੂੰ ਇਸ ਗੱਲ ਦਾ ਜਿਹੜਾ ਦੱਸਿਆ ਜਾਵੇ ਕਿ ਜਿੱਥੇ ਕਿਸਾਨਾਂ ਦੇ ਹੱਕ ਨੇ, ਜਿੱਥੇ ਭਾਰਤ ਦੇ ਘੱਟ ਗਿਣਤੀਆਂ ਦੇ ਹੱਕ ਨੇ, ਉਹਨਾਂ ਨੂੰ ਕੁਚਲਿਆ ਜਾ ਰਿਹਾ ਹੈ ਅਤੇ ਇਹੋ ਜਿਹੇ ਪਖੰਡੀਆਂ ਨੂੰ ਪੈਰੋਲ ਦੇ ਕੇ ਬਾਰ-ਬਾਰ ਸਿੱਖ ਕੌਮ ਨੂੰ ਚਿੜਾਇਆ ਜਾਂਦਾ ਹੈ। ਇਹਦੇ ਉੱਤੇ ਜਿਹੜਾ ਹੈ ਉਹ ਸੰਗਤਾਂ ਨੂੰ ਗੰਭੀਰ ਨੋਟਿਸ ਲੈਣਾ ਚਾਹੀਦਾ ਹੈ ਅਤੇ ਸਹਿਯੋਗ ਕਰਕੇ ਇਕਮੁੱਠ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਬੰਦੀ ਸਿੰਘਾਂ ਨੂੰ ਰੇ- ਪੈਰੋਲ ਨਹੀਂ ਮਿਲਦੀ ਵੀ, ਪਰ ਡੇਰਾ ਮੁਖੀ ਨੂੰ ਬਾਰ-ਬਾਰ ਪੈਰੋਲ ਮਿਲਦੀ, ਕਿਤੇ ਸਿਆਸੀ ਲਾਵਾ ਲੈਣ ਦੇ ਲਈ ਤੇ ਨਹੀਂ ਕੀਤਾ ਜਾਂਦਾ ਬਾਰ-ਬਾਰ?
ਹਾਂ, ਸਾਰੇ ਇਸੇ ਗੱਲ ਕਰਕੇ ਤੇ ਲੋਕ ਕਰਦੇ ਨੇ, ਕਿਉਂਕਿ ਇਹਨਾਂ ਨੂੰ ਆਪਣੇ ਵੋਟਾਂ ਵਾਸਤੇ ਜਾਂ ਆਪਣੇ ਜਿਹੜੇ ਆ ਉਹ ਕੰਮ ਚਲਾਊ ਕਰਨ ਵਾਸਤੇ ਆਪਣੇ ਹੱਥ ਕੰਡੇ ਵਰਤਦੇ ਆ। ਪਰ ਜਿਹੜੇ ਬੰਦੀ ਸਿੱਖ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਅਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਆਉਣ ਵਾਸਤੇ ਇਹਨਾਂ ਵਾਸਤੇ ਸਮਾਂ ਨਹੀਂ ਹੈ, ਧਿਆਨ ਨਹੀਂ ਹੈ। ਹੋਰ ਵੀ ਸਿੱਖਾਂ ਦੇ, ਪੰਜਾਬੀਆਂ ਦੇ, ਘੱਟ ਗਿਣਤੀਆਂ ਦੇ ਹੱਕ ਦੇਣ ਵਾਸਤੇ ਸਰਕਾਰ ਦਾ ਖਿਆਲ ਨਹੀਂ ਹੈ, ਪਰ ਦਬਾਉਣ ਵਾਸਤੇ ਹਰ ਹੀਲਾ, ਹਰ ਯਤਨ ਕੀਤਾ ਜਾਂਦਾ ਹੈ, ਜਦੋਂ ਕਿ ਕੌਮ ਦਬਾਈ ਨਹੀਂ ਜਾ ਸਕਦੀ।
ਤੇ ਹੱਥਾਂ ਬਾਝ ਕਰਾਰਿਆਂ ਵੈਰੀ ਮਿੱਤ ਨਾ ਹੋਏ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ, ਭਾਈ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਜੇ ਸਿੱਖ ਕੋਈ ਸ਼ਾਂਤਮਈ ਪ੍ਰਦਰਸ਼ਨ ਕਰਦੇ ਨੇ ਤੇ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਹਮਲੇ ਕਰਦੇ ਨੇ, ਉਹਨਾਂ ਨੂੰ ਰੁਕਾਵਟਾਂ ਪਾਈਆਂ ਜਾਂਦੀਆਂ ਏ, ਪਰ ਜਿਹੜੇ ਸਿੱਖੀ ਦੇ ਖਿਲਾਫ ਪ੍ਰਚਾਰ ਕਰਨ ਵਾਲੇ ਉਹਨਾਂ ਨੂੰ ਪੈਰੋਲ ਵੀ ਦਿੱਤੀ ਜਾਂਦੀ ਹੈ, ਜ਼ਮਾਨਤ ਵੀ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ। ਇਸ ਸਮੇਂ ਦੀਆਂ ਹਕੂਮਤਾਂ ਨੂੰ ਇਹਨਾਂ ਗੱਲਾਂ ਦਾ ਖਿਆਲ ਕਰਨਾ ਚਾਹੀਦਾ ਹੈ, ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਹੈ।
ਅੱਗੇ ਵਧਦੇ ਹਾਂ, ਉਧਰ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਹਰੇਕ ਪਾਰਟੀ ਦੇ ਆਗੂ ਅਤੇ ਗਾਇਕ ਨੇ ਜਿਹੜੇ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਸੋ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹ ਰਾਜੌਰੀ ਗਾਰਡਨ ਵਿਧਾਨ ਸਭਾ ਹਲਕੇ ਦੇ ਵਿਸ਼ਨੂੰ ਗਾਰਡਨ ਦੀਆਂ ਹਨ, ਜਿੱਥੇ ਗਾਇਕ ਮਨਕੀਰਤ ਔਲਖ ਨੇ ਭਾਜਪਾ ਉਮੀਦਵਾਰ ਮਨਜਿੰਦਰ ਸਿੰਘ ਸਿਰਸਾ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ ਨੇ। ਸੋ ਮਨਜਿੰਦਰ ਸਿੰਘ ਸਿਰਸਾ ਨੇ ਵੀ ਕਿਹਾ ਕਿ ਇਸ ਵਾਰ ਇਲਾਕੇ ਦੇ ਲੋਕ ਉਹਨਾਂ ਨੂੰ ਭਾਰੀ ਗਿਣਤੀ ਦੇ ਵਿੱਚ ਵੋਟਾਂ ਨਾਲ ਜਿਤਾਉਣਗੇ। ਸੋ ਲਗਾਤਾਰ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਹੈ ਜਿਹੜਾ ਭਖਿਆ ਹੋਇਆ ਤੇ ਹਰ ਪਾਰਟੀ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਇਸ ਚੋਣ ਪ੍ਰਚਾਰ ਦੇ ਦੌਰਾਨ ਹੁਣ ਗਾਇਕ ਵੀ ਸ਼ਿਰਕਤ ਕਰ ਰਹੇ ਨੇ। ਸੋ ਮਨਕੀਰਤ ਔਲਖ ਵੱਲੋਂ ਆਪਣੇ ਗੀਤਾਂ ਦੇ ਨਾਲ ਭਾਜਪਾ ਦੇ ਵਰਕਰ ਨੇ ਜਿਹੜੇ ਖੁਸ਼ ਕਰ ਦਿੱਤੇ ਨੇ ਤੇ ਨਾਲ ਹੀ ਮਨਜਿੰਦਰ ਸਿਰਸਾ ਨੂੰ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਵੀ ਗਾਇਕ ਮਨਕੀਰਤ ਔਲਖ ਕਰਦੇ ਨਜ਼ਰ ਆਏ ਨੇ।
के चुनाव तो परमात्मा की कृपा रही तो एक तरफा हो जाएगा। मेरे को रजौरी गार्डन के लोगों पे बड़ा विश्वास है और रजौरी गार्डन के ਲੋਕਾਂ ਨੇ ਪਹਿਲਾਂ ਵੀ ਇਹ ਚੁਣਾਵ ਇੱਕ ਤਰਫਾ ਕੀਤਾ ਸੀ। ਮੈਂ ਸਿਰਫ ਦੱਸਣਾ, ਯਾਦ ਕਰਾਉਣਾ ਚਾਹੁੰਦਾ ਕਿ ਦੋ ਹਜ਼ਾਰ ਸਤਾਰਾਂ ਚ ਵੀ ਜਦੋਂ ਮੈਂ ਚੁਣਾਵ ਪਹਿਲਾ ਆਖਰੀ ਲੜਿਆ ਸੀ, ਆਖਰੀ ਚੁਣਾਵ ਜਿਹੜਾ ਮੈਂ ਥੋੜ੍ਹਾ ਲੜ ਕੇ ਗਿਆ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸਦਕੇ, ਤਰਸ ਸਦਕੇ ਔਰ ਮੇਰੇ ਰਜੌਰੀ ਗਾਰਡਨ ਦੇ ਲੋਕਾਂ ਦੇ ਪਿਆਰ ਸਦਕੇ ਦਿੱਲੀ 'ਚ ਵਾਹਦ ਇੱਕ ਸੀਟ ਸੀ ਜਿਸ ਤੇ ਸਤਾਰਾਂ ਸੀਟਾਂ 'ਚ ਇੱਕ ਹੀ ਸੀਟ ਸੀ ਜਿਹਨੇ ਆਮ ਆਦਮੀ ਪਾਰਟੀ ਜ਼ਮਾਨਤ ਜ਼ਬਤ ਕਰਾਤੀ ਸੀ। ਸੱਤਾ ਦੇ ਦੌਰਾਨ ਆਮ ਆਦਮੀ ਪਾਰਟੀ ਜ਼ਮਾਨਤ ਅਗਰ ਕਰਾਈ ਸੀ ਤੇ ਰਜੌਰੀ ਗਾਰਡਨ ਦੇ ਲੋਕਾਂ ਨੇ ਕਰਾਈ ਸੀ। ਮੈਨੂੰ ਉਮੀਦ ਆ ਕਿ ਐਰਕੀ ਵੀ ਉਸੇ ਤਰਜ਼ ਤੇ ਗੱਲ ਜਾਏਗੀ ਔਰ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਹਾਰ ਹੋਏਗੀ ਔਰ ਰਜੌਰੀ ਗਾਰਡਨ ਦੇ ਲੋਕਾਂ ਦੀ ਜਿੱਤ ਹੋਊਗੀ, ਮੇਰੇ ਪੰਜਾਬੀ ਪਰਿਵਾਰਾਂ ਦੀ ਜਿੱਤ ਹੋਊਗੀ, ਮੇਰੇ ਇੱਥੇ ਰਹਿਣ ਵਾਲੇ ਲੋਕਾਂ ਦੀ ਜਿੱਤ ਹੋਊਗੀ ਔਰ ਜਿਨ੍ਹਾਂ ਨੇ ਗੁੰਡਾਗਰਦੀ ਕਰ ਰੱਖੀ ਉਹਨਾਂ ਦੀ ਹਾਰ ਹੋਊਗੀ।
ਲੇਕਿਨ ਅੱਜ
ਆ ਨਾ ਪੰਜਾਬ 'ਚ ਇਹੀ ਕੰਮ ਕੀਤੇ ਸੀਗੇ। ਹੁਣ ਦਿੱਲੀ ਲੋਕਾਂ ਨੂੰ ਪਤਾ ਲੱਗ ਗਿਆ ਦਸ ਸਾਲਾਂ ਬਾਅਦ ਸਭ ਝੂਠ ਬੋਲਦਾ, ਫਰਾਡ ਕਰਦਾ ਹੈ, ਵਾਅਦੇ ਕਰਦਾ ਮੈਂ ਗਰੀਬਾਂ ਨੂੰ ਘਰ ਦੂੰਗਾ ਬਣਾ, ਆਪਣਾ ਸੌ ਕਰੋੜ ਦਾ ਮਹਿਲ ਲੈਂਦਾ ਹੈ, ਵਾਅਦੇ ਕਰਦਾ ਮੈਂ ਔਰਤਾਂ ਨੂੰ ਸੁਰੱਖਿਆ ਦਊਂਗਾ, ਦੋ ਦੋ ਸਟੇਟਾਂ ਦੀ ਆਪ ਜ਼ੈਡ ਪਲੱਸ ਲਈ ਫਿਰਦਾ ਹੈ। ਸੋ ਇਸ ਕਰਕੇ ਲੋਕਾਂ ਨੂੰ ਸਭ ਪਤਾ ਹੁਣ।
ਤੇ ਉਧਰ ਮਰਨ ਵਰਤ ਉੱਤੇ ਬੈਠੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੇ ਖਾਸ ਸੰਦੇਸ਼ ਦਿੱਤਾ ਹੈ। ਸੋ ਡੱਲੇਵਾਲ ਨੇ ਆਖਿਆ ਕਿ ਮੇਰੇ ਸਾਥੀ ਕਿਸਾਨਾਂ ਦੋਸਤਾਂ ਅਤੇ ਦੋਵੇਂ ਫਾਰਮਾਂ ਨੇ ਮੈਨੂੰ ਡਾਕਟਰੀ ਸਹਾਇਤਾ ਲੈਣ ਦੀ ਸਲਾਹ ਦਿੱਤੀ ਹੈ ਅਤੇ ਫਿਰ ਤੋਂ ਮੈਂ ਡਾਕਟਰੀ ਸਹਾਇਤਾ ਲਈ ਹੈ, ਪਰ ਮੇਰਾ ਮਰਨ ਵਰਤ ਅਜੇ ਵੀ ਜਾਰੀ ਰਹੇਗਾ ਤੇ ਮੈਂ ਆਪਣਾ ਮਰਨ ਵਰਤ ਉਦੋਂ ਤੱਕ ਜਾਰੀ ਰੱਖਾਂਗਾ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ।
ਸਭੀ ਸਤਿਕਾਰਯੋਗ ਪੱਤਰਕਾਰ ਦੋਸਤੋ, सबसे पहले तो मैं आपका सबका धन्यवाद करना चाहता हूं कि जब से ये मोर्चा शुरू हुआ, आप सब ने पूरी ताकत से इस मोर्चे की आवाज़ को देश दुनिया में ले जाने का काम किया है। इसके लिए हम आपका धन्यवाद करना चाहते हैं। दूसरी बात ये है कि आपके माध्यम से मैं पूरे देश के किसानों तक ये बात पहुंचाना चाह रहा हूं कि देखिए, जो देश की एक भावना थी कि एम एस पी गारंटी कानून मिलना चाहिए, तो पिछले आंदोलन के समय जब हमने आंदोलन पोस्टपोन किया, अदर स्टेटों के साथियों की तरफ से कुछ शिकायत थी कि punjab वाले आंदोलन को अधूरा छोड़कर जा रहे हैं, तो हम चाहते थे कि punjab के सर पे ऐसा उलांबा नहीं आना चाहिए। एम एस पी पूरे देश को चाहिए, punjab का पानी बचाने के लिए punjab को भी चाहिए। उसके लिए जो मैं कर सकता था भाइयों, मैंने वो किया है। मैं ये भी कहना चाह रहा हूँ कि मैंने नहीं किया, ये ऊपर वाले की कोई मर्जी थी, भगवान की मर्जी थी, वो ये सब करना करवाना चाह रहा था। जिसने ये हमारे से करवाया है, करता वो अकाल पुरख वाहिगुरु है। तो आप सब ने, पूरे देश के किसानों ने, मजदूरों ने, सभी वर्गों के लोगों ने इसका सहयोग किया है। आप सबका मैं पूरे देश के लोगों का धन्यवाद करना चाह रहा हूँ कि आप सब ने इस हमारे अनशन का के बाद पूरी ताकत से सहयोग देने का काम किया है। आप सबका धन्यवाद करना चाह रहा हूँ। दूसरी बात मैं ये कहनी चाह रहा हूँ भाई कि उस दिन अठारह तारीख की रात को सरकार ने जो पत्र दिया कि आपके साथ सरकार चौदह फरवरी को बैठक करेगी, उस समय सभी साथियों ने पूरी ताकत से ये कहा, फोरम ने कहा, दोनों फोरमों ने कहा कि आप मेडिकल एड ले लीजिए। तो मैंने केवल मेडिकल एड ली है, जो वॉमिटिंग होती थी उसको रोका है।
अनशन मैंने उस दिन भी कहा था, अब भी उसी तरह जारी है और जारी रखने का जो मेरा मन है वो यही है कि इसको जारी रखेंगे, तब तक जारी रखेंगे जब तक सरकार हमारी मांगों को पूरा नहीं कर देती। भाइयों, चौदह तारीख को आपका भी सबकी भावना है कि हम बैठक में जाएं, लेकिन तबीयत तो अलाउ नहीं कर रही, जाने की शक्ति नहीं है। लेकिन मैं ये चाहता हूँ कि आज हमारे आंदोलन को जैसे ऊपर वाले की कृपा से शक्ति मिली है, उसने जिस मेहर की निगाह से इस आंदोलन को अपने हाथों में लेकर कामयाब करने का प्रयास मेरे सतगुरु ने किया है, मैं ये चाहता था कि सब मिलकर यहाँ गुरु जी का शुक्राना किया जाए। वो आज यहाँ अखंड पाठ साहिब प्रकाश होंगे और तीस को यहीं खनौरी बॉर्डर पे अखंड पाठ साहिब के भोग पाए जाएंगे। उस दिन हम गुरु जी का शुक्राना करेंगे जिनकी कृपा से हमारा सरकार को सतबुद्धि आई है, सरकार हमारे साथ बातचीत के लिए तैयार हुई है। और आगे की ये अरदास भी करेंगे कि मोर्चे की जीत हो, किसानों की सभी मांगें पूरी हो जाएं। तो मेरे मन की भावना है कि यहाँ पे बारह तारीख को खनौरी बॉर्डर पे हम चाहते हैं कि एक पहले की तरह चार तारीख की तरह किसानों की, मजदूरों की, सभी देशवासियों की एक बड़ी संख्या में सभी एकत्रित हों, सब मिलकर फिर उस अकाल पुरख के चरणों में अरदास करें कि हम जो लोगों की भावना है चौदह तारीख की बैठक में जा सकें, तो वो कुछ ऊर्जा आपको देखकर मिलती है शरीर को, वो भी अगर आप सभी साथी, सभी पूरे देश से लोग यहाँ खनौरी बॉर्डर पे बारह तारीख को अगर सब आएंगे तो और भी ऊर्जा मिलेगी। भगवान ने चाहा तो मैं आपकी बात, हो सकता है वहाँ बैठक में जाकर रखने के में सक्षम हो जाऊं। सो इसलिए मेरे आप सबसे निवेदन है कि आप तेईस तारीख की अरदास में भी हाज़िरी भरें और बारह फरवरी की जो हम यहाँ बड़ी गैदरिंग कर रहे हैं खनौरी बॉर्डर पे, उस दिन भी आप सब एकत्रित हों और पूरी संख्या में आकर।
ਅੱਗੇ ਵਧਦੇ ਹਾਂ, ਉਧਰ ਪੰਜਾਬ ਪੁਲਿਸ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਅਮਰੀਕਾ ਸਥਿਤ ਅੱਤਵਾਦੀ ਹੈਪੀ ਪਾਸੀਆਂ ਤੇ ਸਰਵਣ ਭੋਲਾ ਦੇ ਦੋ ਤਸਕਰ ਕਾਰਕੁਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸੋ ਇਹਨਾਂ ਮੁਲਜ਼ਮਾਂ ਦੀ ਪਹਿਚਾਣ ਬੱਗਾ ਸਿੰਘ ਵਾਸੀ ਸਿਰਸਾ ਅਤੇ ਪੁਸ਼ਕਰਨ ਸਿੰਘ ਉਰਫ ਸਾਗਰ ਵਜੋਂ ਹੋਈ ਹੈ। ਸੋ ਇਸ ਦੇ ਨਾਲ ਹੀ ਪੁਲਿਸ ਨੇ ਇੱਕ ਵੱਡੀ ਸਾਜ਼ਿਸ਼ ਨੂੰ ਵੀ ਨਾਕਾਮ ਕਰ ਦਿੱਤਾ ਹੈ, ਕਿਉਂਕਿ ਇਹਨਾਂ ਦੇ ਕੋਲੋਂ ਇੱਕ ਹੈਂਡ ਗ੍ਰਨੇਡ ਤੇ ਆਧੁਨਿਕ ਹਥਿਆਰ ਬਰਾਮਦ ਹੋਏ ਨੇ, ਜਿਸ ਨੂੰ ਇਹ ਵੱਡੀ ਵਾਰਦਾਤ ਦੇ ਲਈ ਵਰਤ ਸਕਦੇ ਸਨ। ਸੋ ਇਹ ਮੁਲਜ਼ਮ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਅੰਮ੍ਰਿਤਸਰ ਦੀ ਗੁਮਟਾਲਾ ਪੁਲਿਸ ਚੌਂਕੀ ਦੇ ਉੱਤੇ ਗ੍ਰਨੇਡ ਸੁੱਟਣ ਦੇ ਵਿੱਚ ਵੀ ਸ਼ਾਮਲ ਸਨ। ਸੋ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਵੱਲੋਂ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ਾਂ ਨੂੰ ਅੱਜ ਕਰਾਰਾ ਜਵਾਬ ਦਿੱਤਾ ਗਿਆ ਹੈਗਾ, ਜਦੋਂ ਕਿ ਪੰਜਾਬ ਪੁਲਿਸ ਨੇ ਇੱਕ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਕੇ ਦੋ ਵਿਅਕਤੀ ਬੱਗਾ ਸਿੰਘ ਆਰਓ ਸਰਸਾ ਅਤੇ ਪੁਸ਼ਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਦੋਵੇਂ ਇੰਡੀਵਿਜੂਅਲਸ ਅੰਮ੍ਰਿਤਸਰ ਦੀ ਗੁਮਟਾਲਾ ਪੁਲਿਸ ਚੌਕੀ ਤੇ ਗ੍ਰਨੇਡ ਲੌਬਿੰਗ ਜਿਹੜੀ ਨੌਂ ਜਨਵਰੀ ਨੂੰ ਹੋਈ ਸੀ, ਉਸ ਦੇ ਵਿੱਚ ਇਨਵੋਲਵ ਸੀਗੇ। ਇਹਨਾਂ ਨੂੰ ਅ, ਅ, ਬਦਨਾਮ ਸਮਗਲਰ ਸਰਵਨ ਸਿੰਘ ਭੋਲਾ, ਜਿਹੜਾ ਹਵੇਲੀਆਂ ਪਿੰਡ ਦਾ, ਯੂ ਐਸ ਏ 'ਚ ਬੈਠਾ ਹੈਗਾ, ਉਸ ਨੇ ਹੈਪੀ ਪਾਸੀਆਂ ਅਤੇ ਹਰਵਿੰਦਰ ਰਿੰਦਾ ਨੂੰ ਹੈਂਡਓਵਰ ਕੀਤਾ ਸੀਗਾ ਤੇ ਦੋ ਸੋਫਿਸਟੀਕੇਟਿਡ ਪਿਸਟਲਸ, ਇੱਕ ਹੈਂਡ ਗ੍ਰਨੇਡ ਰਿਕਵਰ ਕੀਤਾ ਗਿਆ ਹੈਗਾ। ਇਹ ਨਾਰਕੋ ਟੈਰਰ ਮੋਡਿਊਲ ਤੇ ਪੰਜਾਬ ਪੁਲਿਸ ਦੀ ਵੱਡੀ ਸਫਲਤਾ ਹੈਗੀ। ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਅਸੀਂ ਇਸ ਮੋਡਿਊਲ ਨੂੰ ਪੂਰੀ ਤਰ੍ਹਾਂ ਅਨਵੇਲ ਕਰਾਂਗੇ। ਸਰਵਨ ਸਿੰਘ ਭੋਲਾ ਅ, ਜਿਹੜਾ ਹੈਗਾ, ਇਹ ਰਣਜੀਤ ਸਿੰਘ ਚੀਤਾ ਬਦਨਾਮ ਸਮਗਲਰ, ਜੋ ਕਿ ਪੰਜ ਸੌ ਬੱਤੀ ਕਿਲੋ ਹੈਰੋਇਨ ਰਿਕਵਰੀ ਦੇ ਕੇਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਗ੍ਰਿਫਤਾਰ ਹੈ, ਉਸ ਦਾ ਸਗਾ ਭਰਾ ਹੈਗਾ ਤੇ ਯੂ ਐਸ ਏ ਦੇ ਵਿੱਚ ਬੈਠ ਕੇ ਸਮਗਲਿੰਗ ਨੈਟਵਰਕਸ ਨੂੰ ਆਪਰੇਟ ਕਰ ਰਿਹਾ ਸੀਗਾ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਨੂੰ ਸੁਰੱਖਿਅਤ ਤੇ ਸੇਫ ਰੱਖਣ ਲਈ।
ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਭਾਜਪਾ ਦੇ ਉੱਤੇ ਇੱਕ ਵਾਰ ਫਿਰ ਤੋਂ ਤੰਜ ਕੱਸੇ ਨੇ। ਕੇਜਰੀਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਆਪਣੇ ਅਰਬਪਤੀ ਦੋਸਤਾਂ ਤੇ ਸਾਰਾ ਸਰਕਾਰੀ ਖਜ਼ਾਨਾ ਬਰਬਾਦ ਕਰ ਰਹੀ ਹੈ। ਉਹਨਾਂ ਆਖਿਆ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਕੇਂਦਰ ਸਰਕਾਰ ਨੇ ਚਾਰ ਸੌ ਤੋਂ ਲੈ ਕੇ ਪੰਜ ਸੌ ਦੇ ਕਰੀਬ ਅਰਬਪਤੀਆਂ ਦੇ ਦਸ ਲੱਖ ਕਰੋੜ ਰੁਪਏ ਦੇ ਕਰਜ਼ੇ ਮਾਫ ਕੀਤੇ ਨੇ ਅਤੇ ਕੇਂਦਰ ਸਰਕਾਰ ਆਪਣੇ ਅਰਬਪਤੀ ਦੋਸਤਾਂ ਦੇ ਉੱਤੇ ਜਨਤਕ ਟੈਕਸ ਦਾ ਪੈਸਾ ਬਰਬਾਦ ਕਰ ਰਹੀ ਹੈ। ਸੋ ਕੇਜਰੀਵਾਲ ਨੇ ਮੱਧ ਵਰਗ ਟੈਕਸ ਅੱਤਵਾਦ ਦਾ ਸ਼ਿਕਾਰ ਹੈ, ਇਹ ਬਿਆਨ ਦਿੱਤਾ ਹੈ। ਨਾਲ ਹੀ ਉਹਨਾਂ ਆਖਿਆ ਕਿ ਮੈਂ ਪ੍ਰਧਾਨ ਮੰਤਰੀ ਨੂੰ ਇੱਕ ਪੱਤਰ ਵੀ ਲਿਖਿਆ ਅਤੇ ਕਿਹਾ ਕਿ ਇੱਕ ਕਾਨੂੰਨ ਬਣਾਇਆ ਜਾਵੇ ਕਿ ਕਿਸੇ ਵੀ ਅਰਬਪਤੀ ਦਾ ਕਰਜ਼ਾ ਜਿਹੜਾ ਮਾਫ ਨਾ ਹੋਵੇ। ਸੋ ਇੱਕ ਵਾਰ ਫਿਰ ਤੋਂ ਕੇਜਰੀਵਾਲ ਨੇ ਮੱਧ ਵਰਗ ਦੇ ਲਈ ਆਪਣੀ ਆਵਾਜ਼ ਬੁਲੰਦ ਕਰਦਿਆਂ ਕਿਸਾਨਾਂ ਅਤੇ ਮੱਧ ਵਰਗ ਲੋਕਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਆਖੀ ਹੈ।
मैंने आज प्रधानमंत्री जी को एक बहुत अहम मुद्दे पे चिट्ठी लिखी है। चिट्ठी में मैंने प्रधानमंत्री जी से निवेदन किया है कि भारतीय जनता पार्टी की जो केंद्र सरकार है, वो सरकारी खजाने से खुलेआम देश के कुछ चंद अमीर अरबपतियों को उनके ऊपर पैसे लुटा रही है। ऐसे लगता है जैसे सारा सरकारी खजाना जनता पे खर्च करने की बजाय सारा सरकारी खजाना कुछ चंद अरब अरबपति दोस्तों पे लुटाया जा रहा है। <coughs> इसका तरीका ये है कि जिस भी अरबपति दोस्त पे मेहरबान होना होता है, पहले उसको सरकार से कर्जा दे देते हैं और तीन चार साल के बाद उस कर्जे को माफ कर देते हैं। तो एक तरह से सरकारी खजाने का सारा पैसा उस अमीर अरबपति के खजाने में चला जाता है, उसके अकाउंट में चला जाता है। पिछले पांच साल में केंद्र सरकार ने चार सौ से पांच सौ ऐसे अरबपतियों को उनके दस लाख करोड़ रुपए, दस लाख करोड़ रुपए बहुत होते हैं, चार सौ से पांच सौ अरबपति दोस्तों के दस लाख करोड़ रुपए के कर्जे माफ कर दिए। एक तरफ जहां देश का गरीब आदमी, मिडिल क्लास का आदमी दिन ब दिन की जिंदगी में महंगाई और बेरोजगारी से जूझ रहा है, दूसरी तरफ केंद्र का सारा सरकारी खजाना चार सौ से पांच सौ अरबपतियों के लिए खोल खोल दिया गया पूरी तरह से। <coughs> अभी थोड़े दिन पहले अखबारों में आया कि इनके एक दोस्त पे सैंतालीस हजार करोड़ रुपए का कर्जा था। उन सैंतालीस हजार करोड़ में से छियालीस हजार करोड़ रुपए माफ कर दिए उसके। एक और के ऊपर साढ़े छह हजार करोड़ का कर्जा था, उसमें से पांच हजार करोड़ रुपए माफ कर दिए। ऐसे लग रहा है जैसे लुटाते जा रहे हैं, लुटाते जा रहे हैं।
<coughs> आप सोच सकते हो, जैसे दिल्ली में मैंने महिलाओं की बस यात्रा फ्री करी, उस पे केवल और केवल चार सौ करोड़ रुपए खर्च हुए और उन्होंने एक ही आदमी के छियालीस हजार करोड़ रुपए खर्च कर दिए, उससे दस गुना एक आदमी को दे दिए और हमने दिल्ली की एक करोड़ महिलाओं का बस का सफर फ्री करने पे बस चार सौ करोड़ रुपए खर्च किए। एक मिडिल क्लास का आदमी जो साल में बारह लाख रुपए कमाता है, उस पे केंद्र सरकार ने इतने टैक्स लगा दिए, इतने टैक्स लगा दिए, वो इनकम टैक्स देता है, जी एस टी देता है, सर्विस टैक्स देता है, प्रॉपर्टी टैक्स देता है, एजुकेशन सेस देता है, कैपिटल गेन्स टैक्स देता है, रोड टैक्स देता है। ये सारे टैक्स अगर एक साथ किए जाएं तो बारह लाख इनकम कमाने वाला आदमी कम से कम छह लाख रुपए अपनी आधी आमदनी सरकार को टैक्स के रूप में दे देता है और बदले में उसे क्या मिलता है? कुछ नहीं मिलता, कुछ नहीं मिलता। तो जब वो देखता है कि केंद्र सरकार, मैं तो टैक्स पे टैक्स दे रहा हूं, मैं तो छह लाख रुपए साल के टैक्स दे दिए और मेरा छह लाख रुपया अरबपतियों के यहां चला गया, मेरे को लूट लिया गया, तो वो बहुत दुखी होता है मिडिल क्लास वाला। इसलिए मैंने प्रधानमंत्री जी से इस पत्र के जरिए दो निवेदन किए हैं। एक तो चाहे कानून लाया जाए, चाहे ऐलान करे प्रधानमंत्री जी कि अब इस देश के अंदर किसी भी अमीर अरबपति के कर्जे माफ नहीं किए जाएंगे। ये निर्णय लिया जाए, ऐलान किया जाए, कानून बनाए तो कानून बनाए बनाया जाए कि किसी भी अरबपति के कर्जे माफ नहीं किए जाएंगे। बहुत बड़ा स्कैंडल चल रहा है, देश को धोखा दिया जा रहा है, देश बहुत नाराज है, बहुत दुखी है पूरा देश कि सारा सरकारी सरकारी खजाना उठा के अमीरों को दे, दे दिया जा रहा है। एक मिडिल क्लास वाला बेचारा एक लाख रुपए अगर महीना कमाता है, उसके साठ सत्तर हजार रुपए ई एम आई में चले जाते हैं। होम लोन ले रखा है उसने, व्हीकल लोन ले रखा है, ये लोन ले रखा है, वो लोन ले रखा है, साठ सत्तर हजार रुपए ई एम, उसका कर्जा माफ नहीं करते। उनका कर्जा माफ कर दो, सबके होम लोन माफ कर दो, सबके व्हीकल लोन माफ कर दो, मिडिल क्लास के किसानों के लोन माफ कर दो, लेकिन ये अरबपतियों के लोन माफ करना, कर्जे माफ करना बंद होना चाहिए। हम मांग करते हैं मिडिल क्लास के सारे ई एम आई माफ कर दो, किसानों के सारे कर्जे माफ कर दो। और मैंने हिसाब लगाया कि अगर अरबपतियों को पैसा देना बंद कर दिया, कर्जे माफ करना बंद कर दिया, तो देश के अंदर इनकम टैक्स की दरें हाफ की जा सकती हैं, इनकम टैक्स का रेट हाफ किया जा सकता है, इनकम टैक्स की जो टैक्सेबल लिमिट है इनकम टैक्स की, ये डबल की जा सकती है। जी एस टी, सारी चीजों के ऊपर जी एस टी आधा किया जा सकता है। जितने खाने पीने की चीजें एसेंशियल कमोडिटीज हैं उनके ऊपर जी एस टी माफ किया जा सकता है। चार चीजें, इनकम टैक्स आधी रेट हो सकती है, टैक्सेबल इनकम की दर डबल हो सकती, टैक्सेबल इनकम की जो लिमिट है वो डबल हो सकती है। जी एस टी की रेट आधे हो सकते हैं सारी चीज़ों के ऊपर, और जो एसेंशियल कमोडिटीज़ है, खाने पीने की चीज़ें, उन पे जी एस टी पूरा माफ़ किया जा सकता है। तो पहली चीज़, अमीरों के कर्जे दे माफ़ करना बंद करो। माफ़ करने ही है तो मिडिल क्लास के ई एम आई माफ़ करो। दूसरी चीज़, अगर आप अमीरों के कर्जे माफ़ करना बंद कर देते हैं तो जितने जी एस टी और इनकम टैक्सेस की दरें आधी की जा सकती हैं, टैक्सेबल इनकम की लिमिट डबल की जा सकती है और एसेंशियल कमोडिटीज़ के ऊपर से जी एस टी हटाई जा सकती है। ये हमारी मांग है देश के मिडिल क्लास की तरफ से, देश के आम आदमी की तरफ से। प्रधानमंत्री को आज मैंने चिट्ठी लिख के ये मांग की है।
ਅੱਗੇ ਵਧਦੇ ਹਾਂ, ਉਧਰ ਦਿਨ ਚੜ੍ਹਦੇ ਹੀ ਅੰਮ੍ਰਿਤਸਰ ਵਿਖੇ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿੱਥੇ ਪਤੀ ਪਤਨੀ ਨੂੰ ਟਰਾਲੀ ਨੇ ਟੱਕਰ ਮਾਰ ਦਿੱਤੀ ਹੈ, ਜਿੱਥੇ ਦੋਵਾਂ ਦੀ ਮੌਕੇ ਦੇ ਉੱਤੇ ਮੌਤ ਹੋਣ ਦਾ ਸਮਾਚਾਰ ਵੀ ਪ੍ਰਾਪਤ ਹੋਇਆ। ਸੋ ਜਾਣਕਾਰੀ ਦੇ ਮੁਤਾਬਕ ਪਤੀ ਅਤੇ ਪਤਨੀ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਪਣੇ ਭਰਾ ਨੂੰ ਮਿਲਣ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਇੱਟਾਂ ਨਾਲ ਭਰੀ ਤੇਜ਼ ਰਫ਼ਤਾਰ ਟਰਾਲੀ ਨੇ ਇਹਨਾਂ ਨੂੰ ਜ਼ੋਰ ਦੇ ਨਾਲ ਟੱਕਰ ਮਾਰ ਦਿੱਤੀ ਹੈ। ਜਿਸ ਸੰਬੰਧੀ ਮੌਕੇ ਤੇ ਪਹੁੰਚੇ ਥਾਣਾ ਪ੍ਰਭਾਰੀ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਕੁਲਵੰਤ ਸਿੰਘ ਅਤੇ ਉਸਦੀ ਪਤਨੀ ਜਸਵੀਰ ਕੌਰ, ਜੋ ਕਿ ਆਪਣੇ ਭਰਾ ਨੂੰ ਮਿਲਣ ਪਿੰਡ ਚੀਮਾ ਬਾਠ ਜਾ ਰਹੇ ਸਨ ਅਤੇ ਰਸਤੇ ਦੇ ਵਿੱਚ ਤੇਜ਼ ਰਫ਼ਤਾਰ ਟਰਾਲੀ ਵੱਲੋਂ ਬਾਈਕ ਸਵਾਰ ਪਤੀ ਪਤਨੀ ਨੂੰ ਟੱਕਰ ਮਾਰ ਕੇ ਕੁਚਲ ਦਿੱਤਾ ਗਿਆ। ਸੋ ਟੱਕਰ ਇੰਨੀ ਤੇਜ਼ ਸੀ ਕਿ ਇੱਟਾਂ ਨਾਲ ਭਰੀ ਟਰਾਲੀ ਬਿਜਲੀ ਦਾ ਖੰਭਾ ਭੰਨਦੀ ਹੋਈ ਕੰਧ ਦੇ ਵਿੱਚ ਜਾ ਵੱਜੀ। ਫਿਲਹਾਲ ਇਹ ਜਾਂਚ ਦਾ ਵਿਸ਼ਾ ਕਿ ਟਰਾਲੀ ਡਰਾਈਵਰ ਨਸ਼ੇ ਵਿੱਚ ਸੀ ਜਾਂ ਕਿ ਇਹ ਘਟਨਾ ਕਿਸੇ ਹੋਰ ਕਾਰਨਾਂ ਦੇ ਕਰਕੇ ਹੋਈ ਹੈ। ਫਿਲਹਾਲ ਮੌਕੇ ਦੇ ਉੱਤੇ ਪਹੁੰਚ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਮੌਕੇ ਦੇ ਉੱਤੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਬਣਦੀ ਕਾਰਵਾਈ ਵੀ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਇਹ ਘਟਨਾ ਮਤਲਬ ਹੋਈ ਹੈ, ਸਾਡੇ ਪਿੰਡ ਦਾ ਜਵਾਈ ਆ, ਧੀ ਆ, ਇਹ ਆਪਣੇ ਪਿੰਡ ਤੋਂ ਇੱਥੇ ਆਪਣੇ ਮਿਲਣ ਆ ਰਹੇ ਸੀਗੇ, ਰਈਏ ਤੋਂ ਆ ਰਹੇ ਸੀ। ਜਦੋਂ ਇੱਥੇ ਪਹੁੰਚੇ ਆ, ਇਧਰੋਂ ਪਿੰਡ ਵਾਲੇ ਪਾਸੇ ਤੋਂ, ਚੀਮੇ ਬਾਠ ਵਾਲੇ ਪਾਸੇ ਤੋਂ ਓਵਰਲੋਡ ਭੱਠੇ ਵਾਲੀ ਟਰਾਲੀ ਜਿਹੜੀ ਕਿ ਬਹੁਤ ਜ਼ਿਆਦਾ ਸਪੀਡ ਤੇ ਆ ਰਹੀ ਸੀਗੀ, ਤੇ ਉਹਨਾਂ ਨੂੰ ਕੱਚੇ ਦੂਜੇ ਬੰਨੇ ਰੋਂਗ ਸਾਈਡ ਜਾ ਕੇ ਦਰੜ ਦਿੱਤਾ ਦੋਵਾਂ ਜੀਆਂ ਨੂੰ, ਤੇ ਟਰਾਲੀ ਵਾਲੇ ਜਿਹੜੇ ਆ ਉਹ ਦੋਵੇਂ ਜਣੇ ਉੱਤਰ ਕੇ ਤੇ ਭੱਜ ਗਏ ਆ। ਆਹ ਘਟਨਾ ਹੋਈ ਆ ਤੇ ਉਹਨਾਂ ਦੀ ਮੌਤ ਹੋ ਗਈ ਆ, ਉਹਨਾਂ ਦਾ ਘਰ ਬਰਬਾਦ ਹੋ ਗਿਆ। ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦੇ ਪਰਿਵਾਰ ਨੂੰ। ਭੱਠੇ ਵਾਲੇ ਮਾਲਕਾਂ ਨੇ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਇਹ ਕਰਨ ਡਏ, ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਕੀ ਲੱਗਦਾ, ਭੱਠੇ ਦੀਆਂ ਟਰਾਲੀਆਂ, ਮਿੱਟੀ ਦੇ ਟਿੱਪਰ ਅੰਨ੍ਹੇਵਾਹ ਭਜਾਉਂਦੇ ਆ, ਕੋਈ ਇਹਨਾਂ ਦੇ ਰੋਕ ਟੋਕ ਨਹੀਂ?
ਇਹਨਾਂ ਤੇ ਰੋਕ ਹੋਣੀ ਚਾਹੀਦੀ ਆ। ਇਹ ਸਭ ਗੈਰ ਕਾਨੂੰਨੀ ਆ ਜੀ। ਇਹਨਾਂ ਸਾਰਿਆਂ ਡਰਾਈਵਰਾਂ ਦੇ ਲਾਇਸੈਂਸ ਚੈੱਕ ਹੋਣੇ ਚਾਹੀਦੇ ਆ, ਇਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ। ਅਮਲੀ ਬੰਦੇ ਆ ਇਹ, ਇਹਨਾਂ ਨੂੰ ਆਪਣੇ ਆਪ ਦਾ ਵੀ ਨਹੀਂ ਪਤਾ ਹੁੰਦਾ ਤੇ ਮਤਲਬ ਟਰੈਕਟਰ ਇਹਨਾਂ ਕਿੱਥੋਂ ਚਲਾਉਣਾ ਵਾ।
ਟਰਾਲੀ ਬਿਲਕੁਲ ਰੋਂਗ ਸਾਈਡ ਤੋਂ ਆ ਰਹੀ, ਜਿਹੜੀ ਟਰਾਲੀ ਆ ਰਹੀ ਸੀ ਨਾ, ਟਰਾਲੀ ਤੁਸੀਂ ਵੇਖੋਗੇ ਇਧਰੋਂ ਬਿਲਕੁਲ ਰੋਂਗ ਸਾਈਡ ਤੋਂ ਆ ਰਹੀ ਆ ਤੇ ਜਿਹੜੇ ਬੰਦੇ ਜਾ ਰਹੇ ਉਹ ਬਿਲਕੁਲ ਆਪਣੇ ਰਾਈਟ ਹੈਂਡ, ਬਿਲਕੁਲ ਆਪਣੇ ਹੱਥ ਜਿਹੜਾ ਸਹੀ ਜਾਣ ਡਏ ਸੀ।
ਕਿਤੇ ਬ੍ਰੇਕ ਵੀ ਨਹੀਂ ਲਾਈ, ਤੁਸੀਂ ਚੈੱਕ ਕਰੋ, ਬ੍ਰੇਕ ਵੀ ਨਹੀਂ ਵੱਜੀ।
ਉਹਨਾਂ ਦੂਜੀ ਸਾਈਡ ਤੇ ਆ ਕੇ ਰਗੜ ਕੇ ਤੇ ਡਰਾਈਵਰ ਉਸੇ ਟਾਈਮ ਮਾਰ ਕੇ, ਮੌਕੇ ਤੇ ਮਾਰ ਕੇ। ਖੰਭਾ ਸੀ ਇੱਥੇ ਇੱਕ, ਵੇਖੋ ਜੀ ਇੱਧਰ ਆਓ, ਆਵੇ ਆਹ ਵੇਖੋ ਕੈਮਰਾ ਇੱਧਰ ਮਾਰਿਓ ਇੱਕ ਮਿੰਟ। ਇੱਥੇ ਪੋਲ ਸੀਗਾ, ਆਹ ਘਰ ਵਾਲੇ ਦੀ ਕੰਧ ਢਾਤੀ ਆ। ਜੇ ਮੰਨ ਲਓ ਇੱਥੇ ਕੋਈ ਬਾਥਰੂਮ ਹੁੰਦਾ, ਕੁਝ ਹੁੰਦਾ, ਉਹਨਾਂ ਨੂੰ ਨਾਲ ਨੇ ਮਤਲਬ ਬਿਲਕੁਲ ਮਾਰਨਾ ਸੀਗਾ। ਕੰਧ ਢਾਤੀ ਆ, ਪੋਲ ਤੋੜਤਾ ਲਾਈਟ ਦਾ, ਇੱਥੇ ਬੁਰਜੀ ਤੋੜਤੀ ਆ, ਮਾਰ ਕੇ ਤੇ ਭੱਜ ਗਏ ਆ। ਉਹ ਵੇਖੋ ਇਧਰ ਆ ਵੇਖੋ ਵੀ ਮਤਲਬ ਸਾਈਡ ਤੇ ਲਾਈਆਂ ਵੀ ਬੋਡੀਆਂ ਪਈਆਂ ਵਾ ਤੇ ਪੁਲਿਸ ਅਜੇ ਪ- ਪਤਾ ਨਹੀਂ ਕੀ ਕਾਰਵਾਈ ਕਰ ਰਹੀ ਹੈ, ਕਿੱਦਾਂ ਕਰ ਰਹੀ ਹੈ, ਕੀ ਕਰ ਰਹੀ ਹੈ, ਇਹਦੇ ਬਾਰੇ ਜੇ ਆਪਾਂ ਕੁਝ ਨਹੀਂ ਕਹਿ ਸਕਦੇ।
ਪੱਚੀ ਦੇ ਕਰੀਬ ਸਰ ਭੱਠੇ ਆ, ਪੱਚੀ ਦੇ ਕਰੀਬ ਚੀਮੇਬਾਠ, ਬੂਲੇ ਨੰਗਲ, ਕੋਟ ਮਤਾਬ, ਭਲੋਜਲੇ ਜਿੰਨੇ ਟਰੈਕਟਰ ਆ ਸਾਰਿਆਂ ਦੇ, ਜਿੰਨੇ ਵੀ ਟਰੈਕਟਰਾਂ ਦੇ ਡਰਾਈਵਰ ਆ, ਕੋਈ ਡਰਾਈਵਰ ਨਹੀਂਗਾ, ਕਿਸੇ ਦੇ ਕੋਲ ਲਾਇਸੈਂਸ ਨਹੀਂ, ਸਾਰੇ ਨਸ਼ਈ ਬੰਦੇ ਆ।
ਅਜੇ ਤੱਕ ਪੁਲਿਸ ਭੱਠੇ ਵਾਲੇ ਨੂੰ ਬੁਲਾ ਨਹੀਂ ਸਕੀ, ਮੁਨਸ਼ੀ ਨੂੰ ਨਹੀਂ ਬੁਲਾ ਸਕੇ। ਇਹਦੇ ਭੱਠੇ ਦੇ ਭੱਠਿਆਂ ਦਾ ਪ- ਜਿਹੜਾ ਭੱਠੇ ਦਾ ਕੋਈ ਵੀ ਆਪਣਾ ਵੀ ਕਰਮਚਾਰੀ ਅਜੇ ਤੱਕ ਇੱਥੇ ਨਹੀਂ ਆਇਆ। ਭੱਠੇ ਦਾ ਕੋਈ ਮੁਨਸ਼ੀ, ਕੋਈ ਕਰਮਚਾਰੀ, ਕੋਈ ਉਹਦਾ ਕੋਈ ਡਰਾਈਵਰ, ਕੋਈ ਉਹਦਾ ਮਾਲਕ, ਕੋਈ ਅਜੇ ਤੱਕ ਇੱਥੇ ਆਇਆ ਨਹੀਂ ਗਾ। ਇੱਥੇ ਇਹ ਮਤਲਬ ਜਿਹੜਾ ਟਾਈਮ ਕੋਈ ਅੱਠ ਵਜੇ ਦਾ ਜੀ, ਸਾਢੇ ਨੌ ਦਾ ਟਾਈਮ ਇੱਥੇ ਹੋਇਆ ਜਦੋਂ ਦਾ ਕੰਮ ਹੋਇਆ ਵਾ, ਤੇ ਹੁਣ ਤਕਰੀਬਨ ਤਕਰੀਬਨ ਸਾਢੇ ਬਾਰਾਂ ਇੱਕ ਦਾ ਟਾਈਮ ਹੋ ਗਿਆ ਵਾ, ਇੱਥੇ ਤੱਕ ਕੋਈ ਨਹੀਂ ਪਹੁੰਚਿਆ।
ਇਹਨਾਂ ਦਾ ਕਿਹੜਾ ਪਿੰਡ ਸੀ ਜਿਹੜੇ ਪੂਰੇ ਹੋਏ ਆ, ਜਿਹਨਾਂ ਦੀ ਮੌਤ ਹੋਈ ਹੈ?
ਬਟਾਰੀ ਬਟਾਰੀ ਸੀਗਾ ਜੀ ਮਤਲਬ ਪਿੰਡ ਇਹਨਾਂ ਦਾ।
ਇਹਨਾਂ ਦਾ ਪਿੰਡ ਬਟਾਰੀ ਹੈ।
ਇਹ ਆਪਣੇ ਭਰਾ ਨੂੰ ਤੇ ਆਪਣੇ ਭਰਜਾਈ ਨੂੰ ਵੀ ਮਿਲਣ ਇੱਥੇ ਆ ਰਹੇ ਸੀਗੇ।
ਤੇ ਕਿੰਨੀ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਕੋਈ ਪਚਵੰਜਾ ਕੁ ਸਾਲ ਉਮਰ ਆ ਜੀ।
ਠੀਕ ਹੈ ਜੀ।
ਹਾਂਜੀ, ਦੋਨੇ ਜੀ ਮਤਲਬ ਪੂਰੇ ਹੋ ਗਏ ਆ। ਬੇਟਾ ਇਹਨਾਂ ਦਾ ਇੱਕ ਫੌਜ ਚ ਆ, ਉਹ ਆ ਰਿਹਾ ਉਹ ਵੀ, ਤੇ ਬੇਟੀ ਆ ਇਹਨਾਂ ਦੀ ਇੱਕ। ਤੇ ਵੇਖੋ ਉਹਨਾਂ ਦਾ ਘਰ ਜਿਹੜਾ ਵੀ ਬਰਬਾਦ ਹੋ ਗਿਆ ਬਿਲਕੁਲ। ਤੁਹਾਨੂੰ ਪਤਾ ਸਿਆਣੇ ਦੇ ਨਾਲ ਕਰਨ ਦਾ ਘਰ ਜਿਹੜਾ ਵੀ ਬਿਲਕੁਲ ਵੀ ਬਰਬਾਦ ਹੋ ਗਿਆ ਵਾ।
ਇਹ ਜੀ ਬੜੀ ਮੰਦਭਾਗੀ ਘਟਨਾ ਵਾਪਰੀ ਆ। ਇਹ ਦੋ ਮੀਆਂ ਬੀਵੀ ਸੀ, ਕੁਲਵੰਤ ਸਿੰਘ ਤੇ ਉਹਨਾਂ ਦੀ ਪਤਨੀ ਜਸਬੀਰ ਕੌਰ। ਇਹ ਆਪਣੇ ਭਰਾ ਇਹਨਾਂ ਦੇ ਚੀਮੇ ਬਾਠ ਰਹਿੰਦੇ ਆ ਜੀ, ਉਹਨਾਂ ਨੂੰ ਮਿਲਣ ਜਾ ਰਹੇ ਸੀ ਮੋਟਰਸਾਈਕਲ ਤੇ, ਤਾਂ ਉਹਦੇ ਵਿੱਚ ਇੱਕ ਭੱਠੇ ਤੇ ਇੱਟਾਂ ਲੱਦ ਕੇ ਤਾਂ ਟਰੈਕਟਰ ਟਰਾਲੀ ਆ ਰਿਹਾ ਸੀ, ਉਹ ਬੇਕਾਬੂ ਹੋ ਗਏ ਤੇ ਇਹਨਾਂ ਦੇ ਵਿੱਚ ਵੱਜਿਆ, ਜਿਨ੍ਹਾਂ ਨਾਲ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ।
ਤੇ ਮੁੱਢਲੀ ਜਾਂਚ ਤੇ ਸਰ ਕੀ ਲੱਗਦਾ ਕਿਤੇ ਨਾ ਕਿਤੇ ਜਿਹੜਾ ਡਰਾਈਵਰਾਂ ਵੱਲੋਂ ਜਾਂ ਕੋਈ ਨਸ਼ਾ ਕੀਤਾ ਗਿਆ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਬਿਜਲੀ ਦਾ ਖੰਭਾ ਵੀ ਵਿੱਚ ਘਸੀਟਿਆ ਗਿਆ ਹੈ, ਕੰਧ ਤੋੜੀ ਗਈ ਹੈ, ਕੱਚੇ ਰਾਹ ਤੇ ਮੋਟਰਸਾਈਕਲ ਪਿਆ ਹੈ, ਸਿਰ ਥੱਲੇ ਦੇ ਦਿੱਤੇ ਗਏ ਨੇ, ਕੀ ਲੱਗਦਾ ਤੁਹਾਨੂੰ?
ਮੁੱਖ ਜੀ ਮੌਕੇ ਦੇ ਉੱਪਰ ਆਏ ਆ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਅਗਲੀ ਜਿਹੜੀ ਆ ਕਾਰਵਾਈ ਜਿਹੜੀ ਆ ਦੇਖਿਆ ਜਾਊਗਾ ਵੀ ਨਸ਼ਾ ਕੀਤਾ ਹੈ ਜਾਂ ਜੋ ਵੀ ਗੱਲਬਾਤ ਹੋਊਗੀ। ਫਿਲਹਾਲ ਇਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਰਜਿਸਟਰ ਕੀਤਾ ਜਾ ਰਿਹਾ।
ਕਿੰਨੀ ਉਮਰ ਕਿੰਨੀ ਸੀ ਸਰ ਜਿਹੜੇ ਪੂਰੇ ਹੋਏ ਆ ਉਹਨਾਂ ਦੀ?
ਇਹਨਾਂ ਦੇ ਕਰੀਬ ਪੰਜਾਹ ਸਾਲ ਦੇ ਕਰੀਬ ਦੋਵੇਂ ਮੀਆਂ ਬੀਵੀ ਦੀ ਉਮਰ ਹੈ ਜੀ।
ਫਿਲਹਾਲ ਬੁਲਟਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।